ਔਰ ਕਿੰਨੇ ਬੰਦੇ ਫੜੇ ਗਏ ਜੀ ਅ ਯੋਧ ਨਸ਼ਾ ਅਰਧ ਚ ਸਾਡੀ ਫਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਐਸਪੀ ਡੀ ਡੀਐਸਪੀ ਡੀਡੀਐਸਪੀ ਸਿਟੀ ਦੇ ਸਾਡੇ ਸੀਆਈ ਇਨਚਾਰਜ ਵੱਲੋਂ ਇਹਨਾਂ ਸਾਰੀ ਟੀਮ ਸਾਡੀ ਵੱਲੋਂ ਜਿਹੜੀ ਸੀਆਈ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹਿਰੋ 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਬਰ ਕੀਤੇ ਤਿੰਨ ਵਕਫਾਕ ਮਕਦਮੇ ਵਿੱਚ ਤੇ ਇੱਕ ਹੋਰ ਮਕਦਮੇ 'ਚ ਅਸਲਾ ਐਕਟ ਦੇ ਵਿੱਚ ਉਹਦੇ ਵਿੱਚ ਇੱਕ ਮਕਦਮੇ 'ਚ ਦੋ ਦੋ ਛੇ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀ ਬੋਰ ਸਮੇਤ 17 ਜਿੰਦਾ ਰੌਣ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਇੱਕ ਕਾਰ ਸਵਿਚਰਾਮਤ ਕੀਤੀ ਹੈ ਜਿਹੜੀ ਜਿਹੜੀ ਇਹ ਰੋਲ ਪੜੀ ਹੈ ਸਰ ਇਹ ਕਿੱਥੋਂ ਪੜੀ ਹੋਈ ਹੈ ਇਹਦੇ ਵਿੱਚ ਜਿਹੜੀ ਔਰਤ ਵੀ ਹੈਗੀ ਹੈ ਸਰ ਉਸੇ ਦਾ ਇਹਦੇ ਵਿੱਚ ਮਕਦਮਾ ਨੰਬਰ 176 ਦਰਜ ਕੀਤਾ ਹੈ ਥਾਣਾ सदर ਫਰੋਜ਼ਪੁਰ ਇੱਥੇ ਸੀਆਈਏ ਦੀ ਟੀਮ ਕੋਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਮਾਕਾ ਬੰਦੀ ਕੀਤੀ ਸੀ ਦਲਚੀਕੇ ਬੰਦ थाना सदर ਏਰੀਏ ਦੇ ਵਿੱਚ ਉੱਥੇ ਬਲਵਿੰਦਰ ਸਿੰਘ ਔਰ ਬੱਬੂ ਉਮਰ ਕਰੀਬ 30 ਸਾਲ ਦਾ ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਔਰ ਚੰنو ਬਾਈ ਉਮਰ 55 ਸਾਲ ਪਤਨੀ ਬਗੀਚਾ ਸਿੰਘ ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਤੇਰਨ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਬਰਤ ਹੋਇਆ ਇਹ ਮਾਪੋਤ ਨਹੀਂ ਸੀ ਮਾ ਪਤਨੀ ਪਹਿਲਾਂ ਵੀ ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜਿੱਥੇ ਬੱਚਾ ਦਾ ਸਾਰਾ ਟੱਬਰ ਹੀ ਵੇਚਦਾ ਸੀ ਹਾਂ ਦੇ ਹਾਂ ਕਿਥੋਂ ਰਿਆ ਲੋਕ ਇਹ ਜੀ ਆਪਣੇ ਪਿੰਡ ਤੇ ਹੱਲੇ ਵਾਲਾ ਸਾਡਾ ਸਦਰ ਫਰੋਜ਼ ਕੋਲ ਲੈ ਲੈ ਆਇਆ ਇਹਨਾਂ ਸਰ ਵੈਪਨ ਫੜੀ ਗਏ ਇਹ ਵੈਪਨਸ ਇੱਕ ਦੂਸਰੇ ਮੁਕਦਮੇ ਦੇ ਵਿੱਚ ਮੁਕਦਮਾ ਨੰਬਰ 80 ਜਿਹੜਾ 25 ਆਮ ਦਾ ਇੱਕ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰ ਫਗੋਰਾ ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜ਼ੀਰੇ ਦੇ ਤੇ ਸਿਟੀ ਜ਼ੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਦਾ ਕੰਬਸਤੀ ਸਿਟੀ ਜ਼ੀਰਾ ਦਾ ਇਸ ਨੂੰ ਇਹਦੀ ਗ੍ਰਿਫਤਾਰੀ ਰੰਦੀ ਹੈ ਦੋ ਜਣੇ ਗ੍ਰਿਫਤਾਰ ਕੀਤੇ ਆ ਦੋ ਪਿਸਟਲ ਬੱਤੀਪੁਰ 17 ਜਿੰਦਾ ਰੋਂਗ ਬੱਤੀਪੁਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜਿਹੜਾ ਕਿਸੇ ਨੂੰ ਅੰਜਾਮ ਦੇਣਾ ਸੀ ਵਾਰਦਾਤ ਨੂੰ ਇਹ ਪਿਸਟਲ ਜਿਹੜੇ ਇੱਥੋਂ ਲੈ ਕੇ ਆਏ ਹੋਗੇ ਜੀ ਇਹ ਜਿਹੜੀ ਇਹਦਾ ਚੱਲ ਰਹੀ ਹੈ ਜਿਹੜੇ ਪੁਛਗਿਸ ਚੱਲ ਰਹੀ ਹੈ ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ ਇਹਦੇ ਜਿਹੜੇ ਸਾਥੀ ਇਹਨੇ ਦੱਸਿਆ ਇੱਕ ਦੋ ਜਾਣੇ ਜਿਵੇਂ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ ਮੇਨਲੀ ਇਸ ਦੇ ਇਸ ਤੇ ਲਾਰੇ ਆ ਵੀ ਇਹਨੇ ਸਾਨੂੰ ਤੇ ਹਰ ਦਿੱਤੇ ਆ ਤੇ ਬਾਕੀ ਜਿਹੜੇ ਪੁਛਗਿਸ ਜਦੋਂ ਉਹਨੂੰ ਵੀ ਫੜ ਲਾਂਗੇ ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਮੁਤਾਬਕ ਹੀ ਇੱਕ ਇੱਕ ਕਾਰਵਾਈ ਕਰਾਂਗੇ ਹਾਂਜੀ ਇਹਨਾਂ ਤੇ ਹੈ ਨਹੀਂ ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਸਾਡੇ ਜਨਰਲ ਵਿਭਾਗ ਦਾ ਹਾਂ ਜੀ ਉਹਦਾ ਬੇਟਾ ਉਹ ਪਹਿਲਾ ਵਿਫਰ ਹੈ ਉਤਰਪ ਚਾਂਦੀ ਕਿ ਇਹ ਸਾਡੀ ਹੁਣ ਤੱਕ ਦੀ ਜਿਹੜੀ ਪਿਛਲੇ 1 ਤਿੰਨ ਤੋਂ ਲੈ ਕੇ 5 7 ਤੱਕ ਆਪਣੀ ਟੋਟਲ 500 655 ਮੁਕਦਮੇ ਦਰਜ ਕੀਤੇ ਐ ਐਨਡੀਪੀਐਸ ਦੇ 836 ਜਣੇ ਗ੍ਰਿਫਤਾਰ ਕੀਤੇ ਐ ਤੇ 96 ਕਿਲੋ 687 ਗ੍ਰਾਮ ਹੁੰਦਾ ਕਿ ਜਿਹੜੀ ਹੈਰੋਇਨ ਆਪਾਂ ਕਰ ਲਈ ਪਿਛਲੇ 1 ਤਿੰਨ ਤੋਂ ਲੈ ਕੇ ਹੁੰਦਾ ਕਿ ਹਾਂ ਜੀ 4 ਮਿੰਟ ਇਸ ਲਈ ਜਿਹੜੀ ਗਰੋਇਨ ਕਿਥੋਂ ਲੈ ਕੇ ਆਉਂਦੀ ਸੀਗੀ ਜਿੱਥੇ ਜਿੱਦਾਂ 1 ਕਿਲੋ 850 ਗ੍ਰਾਮ ਗਰੋਇਨ ਹੈ ਇਹ ਜਿਹੜੀ ਇਹ ਤਾਂ ਚੱਲ ਰਹੀ ਹੈ ਜੀ ਵੀ ਇਹ ਫਰਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਅਦ ਉਧਰ ਪਾਕਿਸਤਾਨ ਤੋਂ ਜਿਨ੍ਹਾਂ ਨੇ ਵੀ ਉਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਬੈਕਵਰਡ ਫੋਰਵਰਡ ਲਿੰਕ ਇਹ ਅਗਲੇ ਦੋਕ ਦਿਨਾਂ ਅਸੀਂ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ ਹੋਰ ਰਿਕਵਰੀ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਪੜਨ ਦੀ